ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਬਾਸਮਤੀ ਦੀਆਂ ਵੱਖ-ਵੱਖ ਕਿਸਮਾਂ ਦੀ ਬਿਜਾਈ, ਜਿਹੜੀ ਪਨੀਰੀ ਆਪਾਂ ਬੀਜਣੀ ਆ, ਉਹਦੀ ਬਿਜਾਈ ਦਾ ਸਹੀ ਸਮਾਂ, ਵੱਖ-ਵੱਖ ਕਿਸਮਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਪਨੀਰੀ ਬੀਜਣ ਦਾ ਸਮਾਂ ਅੱਗੇ ਪਿੱਛੇ ਹੁੰਦਾ ਤਾਂ ਇਹਦੇ ਝਾੜ 'ਤੇ ਅਤੇ ਕੁਆਲਿਟੀ 'ਤੇ, ਜਿਹਦਾ ਸਿੱਧਾ ਅਸਰ ਜਿਹੜਾ ਆਪਣੇ ਰੇਟ 'ਤੇ ਅਤੇ ਆਪਣੀ ਕਮਾਈ ਅਤੇ ਆਮਦਨ 'ਤੇ ਪੈਂਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਨਾਲ ਦੀ ਨਾਲ ਜਿਹੜੀਆਂ ਜੋ ਜੋ ਤੁਹਾਡੇ ਸਵਾਲ ਹੁੰਦੇ ਆ, ਜੋ ਜੋ ਫਸਲ ਦੀ ਸਟੇਜ ਹੁੰਦੀ ਆ, ਉਹਦੇ ਅਨੁਸਾਰ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਕਿਸਾਨ ਵੀਰੋ, ਬਾਸਮਤੀ ਆ ਜਿਹੜੀ, ਬਾਸਮਤੀ ਨੂੰ ਝੋਨੇ ਦੀਆਂ ਜਿਵੇਂ ਆਪਾਂ ਅਰਧਪੌਣੀਆਂ ਕਿਸਮਾਂ ਬੀਜਦੇ ਹਾਂ, ਲਾਉਂਦੇ ਹਾਂ, ਟਰਾਂਸਪਲਾਂਟ ਕਰਦੇ ਹਾਂ, ਉਹਦੇ ਅਨੁਸਾਰ ਹੀ ਜਿਹੜਾ ਹੈਗਾ ਲੰਬੇ ਸਮੇਂ ਲਈ ਇਹਨੂੰ ਧੁੱਪ ਚਾਹੀਦੀ ਆ, ਨਮੀ ਬਣੀ ਰਹਿਣੀ ਚਾਹੀਦੀ ਹੈ ਅਤੇ ਪਾਣੀ ਜਿਹੜਾ ਯਕੀਨਨ ਸਮੇਂ-ਸਮੇਂ 'ਤੇ ਇਹਨੂੰ ਮਿਲਣਾ ਚਾਹੀਦਾ। ਅਤੇ ਜਿਹੜੇ ਇਹਦੇ ਵਿੱਚ ਵਧੀਆ ਪਕਾਉਣ ਅਤੇ ਖਾਣ ਵਾਲੇ ਗੁਣ ਆ ਬਾਸਮਤੀ ਦੀ ਕੁਆਲਿਟੀ ਜਿਹਦੀ ਆਪਾਂ ਗੱਲ ਕਰੀਏ, ਜਿਹਦਾ ਕਿਉਂਕਿ ਜਿਹੜੀ ਕੁਆਲਿਟੀ ਦੇ ਕਰਕੇ ਹੀ ਜਿਹੜਾ ਹੈਗਾ ਭਾਰਤ ਦਾ ਅਤੇ ਉਹਦੇ ਅੱਗੇ ਪੰਜਾਬ ਦਾ, ਹਰਿਆਣਾ ਦਾ ਬਾਸਮਤੀ ਹੈ ਜਿਹੜਾ ਦੁਨੀਆ ਭਰ ਦੇ ਵਿੱਚ ਐਕਸਪੋਰਟ ਹੁੰਦਾ, ਇਹਦੀ ਮੰਗ ਹੈ ਉਹ ਕੁਆਲਿਟੀ ਕਰਕੇ ਹੈ। ਅਤੇ ਕੁਆਲਿਟੀ ਤਾਂ ਹੀ ਬਣੂਗੀ ਜੇ ਇਹਨੂੰ ਠੰਡੇ ਤਾਪਮਾਨ 'ਚ ਥੋੜ੍ਹਾ ਜਿਹਾ ਪੱਕੇ। ਜੇ ਆਪਾਂ ਅਗੇਤਾ ਕਰ ਦਿੰਦੇ ਹਾਂ ਤਾਂ ਉਹਦੇ ਨਾਲ ਇੱਕ ਤਾਂ ਕੁਆਲਿਟੀ ਦਾ ਫਰਕ ਪੈਂਦਾ, ਦੂਸਰਾ ਝਾੜ 'ਤੇ ਵੀ ਸਿੱਧਾ ਸਿੱਧਾ ਅਸਰ ਉਸ ਚੀਜ਼ ਦਾ ਪੈ ਸਕਦਾ। ਇਹ ਆਪਾਂ ਵੱਖ-ਵੱਖ ਵੀਡੀਓਜ਼ ਰਾਹੀਂ ਆਉਣ ਵਾਲੇ ਸਮੇਂ ਜਾਣਕਾਰੀਆਂ ਸਾਂਝੀਆਂ ਕਰਦੇ ਰਵਾਂਗੇ। ਇਸ ਵੀਡੀਓ 'ਚ ਮੈਂ ਪਨੀਰੀ ਦੀ ਬਿਜਾਈ ਦੇ ਸਹੀ ਸਮੇਂ ਬਾਰੇ, ਵੱਖ-ਵੱਖ ਕਿਸਮਾਂ ਬਾਰੇ ਗੱਲਬਾਤ ਕਰੂੰਗਾ। ਸੋ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ, ਪੰਜਾਬ ਬਾਸਮਤੀ ਸੱਤ, ਪੰਜਾਬ ਬਾਸਮਤੀ ਪੰਜ, ਪੂਸਾ ਬਾਸਮਤੀ ਗਿਆਰਾਂ ਇੱਕੀ, ਪੂਸਾ ਬਾਸਮਤੀ ਸੋਲਾਂ ਸੈਂਤੀ, ਪੂਸਾ ਬਾਸਮਤੀ ਸਤਾਰਾਂ ਅਠਾਰਾਂ, ਪੂਸਾ ਬਾਸਮਤੀ ਅਠਾਰਾਂ ਪਚਾਸੀ, ਇਹ ਕਿਸਮਾਂ ਦੀ ਜੇ ਤੁਸੀਂ ਕਾਸ਼ਤ ਕਰਨੀ ਹੈ ਤਾਂ ਇਹਦੀ ਪਨੀਰੀ ਬਿਜਾਈ ਦਾ ਸਹੀ ਸਮਾਂ ਇੱਕ ਤੋਂ ਪੰਦਰਾਂ ਜੂਨ ਹੈ। ਅਤੇ ਇੱਕ ਤੋਂ ਪੰਦਰਾਂ ਜੂਨ ਦੇ ਵਿੱਚ ਵੀ ਸਭ ਤੋਂ ਬੈਸਟ ਟਾਈਮ ਹੈ ਜਿਹੜਾ ਪੰਜ ਤੋਂ ਪੰਦਰਾਂ ਜੂਨ। ਦਸ ਜੂਨ ਦੇ ਨੇੜੇ ਤੇੜੇ ਤੁਸੀਂ ਪਨੀਰੀ ਬੀਜੋ, ਦਸ ਜੁਲਾਈ ਦੇ ਨੇੜੇ ਤੇੜੇ ਟਰਾਂਸਪਲਾਂਟ ਕਰੋ ਤਾਂ ਇਹਦੀ ਕੁਆਲਿਟੀ ਅਤੇ ਝਾੜ ਆ ਜਿਹੜਾ ਉਹ ਸ਼ਾਨਦਾਰ ਰਹਿੰਦਾ। ਅਤੇ ਜਿਹੜੀਆਂ ਹੈਗੀਆਂ ਸੀ ਐਸ ਆਰ ਤੀਹ, ਪੂਸਾ ਬਾਸਮਤੀ ਪੰਦਰਾਂ ਸੌ ਨੌ, ਪੂਸਾ ਬਾਸਮਤੀ ਸੋਲਾਂ ਬਾਨਵੇਂ ਅਤੇ ਪੂਸਾ ਬਾਸਮਤੀ ਜਿਹੜੀ ਅਠਾਰਾਂ ਸੰਤਾਲੀ ਆ, ਇਹਨਾਂ ਨੂੰ ਜੇ ਆਪਾਂ ਸੀ ਐਸ ਆਰ ਤੀਹ ਅਤੇ ਪੂਸਾ ਬਾਸਮਤੀ ਪੰਦਰਾਂ ਸੌ ਨੌ ਦੀ ਜਾਂ ਸੋਲਾਂ ਬਾਨਵੇਂ ਗੱਲ ਕਰੀਏ, ਇਹ ਆਪਾਂ ਜਿਹੜਾ ਤਕਰੀਬਨ ਤਕਰੀਬਨ ਪੰਦਰਾਂ ਤੋਂ ਤੀਹ ਜੂਨ ਦੇ ਵਿੱਚ ਪਨੀਰੀ ਬੀਜੀਏ ਅਤੇ ਪੰਦਰਾਂ ਤੋਂ ਤੀਹ ਜਲੂ ਜੂ ਜੁਲਾਈ ਨੂੰ ਇਹਨੂੰ ਟਰਾਂਸਪਲਾਂਟ ਕਰੀਏ। ਜਿਹੜੀ ਅਠਾਰਾਂ ਸੰਤਾਲੀ ਆ, ਇਹ ਤੁਸੀਂ ਜਿਹੜੀ ਹੈਗੀ ਆ ਪੰਜ ਜੂਨ ਤੋਂ ਲੈ ਕੇ ਅਤੇ ਵੀਹ ਜੂਨ ਤਾਈਂ, ਬਾਈ ਜੂਨ ਤਾਈਂ ਇਹਦੀ ਟਰਾਂਸਪਲਾਂਟ ਜਿਹੜੀ ਪਨੀਰੀ ਆ ਉਹ ਬੀਜ ਸਕਦੇ ਹਾਂ। ਇਹ 'ਚ ਜਾਣੀ ਜੇ ਪੰਜ ਸੱਤ ਦਿਨ, ਦਸ ਦਿਨ ਪਛੇਤ ਵੀ ਹੋ ਜੇ ਕੋਈ ਚੱਕਰ ਨਹੀਂ, ਕਿਉਂਕਿ ਇਹ ਜਿਹੜੀ ਹੈਗੀ ਆ ਪੂਸਾ ਬਾਸਮਤੀ ਪੰਦਰਾਂ ਸੌ ਨੌ ਦੀ ਸੋਧ ਆ, ਸਮਾਂ ਵੀ ਉਨਾ ਕੁ ਲੈਂਦੀ ਆ, ਚੌਲ ਵੀ ਇਹਦਾ ਸੇਮ ਉਸੇ ਤਰ੍ਹਾਂ ਹੈਗਾ। ਪਰ ਇਹਦੇ ਵਿੱਚ ਕਈ ਕਿਸਾਨ ਵੀਰ ਕਈ ਵਾਰ ਕੀ ਕਰਦੇ, ਕਿਉਂਕਿ ਮੁੱਛਲ ਕਿਸਮ ਆ ਜਿਹੜੀ ਪੂਸਾ ਬਾਸਮਤੀ ਚੌਦਾਂ ਸੌ, ਕਾਫੀ ਕਿਸਾਨ ਵੀਰ ਜਿਹੜੇ ਪੰਜਾਬ ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਲਾਉਂਦੇ ਆ, ਉਹ ਥੋੜ੍ਹਾ ਜਿਹਾ ਲੰਬਾ ਸਮਾਂ ਲੈਂਦੀ ਹੈ। ਉਹਦੀ ਪਨੀਰੀ ਆ ਥੋੜ੍ਹੀ ਜਿਹੀ ਆਪਾਂ ਜਿਵੇਂ ਜੂਨ ਦੇ ਸ਼ੁਰੂ 'ਚ ਜਾਂ ਮਈ ਦੇ ਐਂਡ 'ਚ ਬੀਜ ਸਕਦੇ ਹਾਂ। ਪਰ ਜਿਹੜੀ ਉਹਦੀ ਪਨੀਰੀ ਵੀ, ਮੁੱਛਲ ਦੀ ਪਨੀਰੀ ਵੀ ਕਿਸਾਨ ਵੀਰ ਅੱਧ ਮਈ ਜਾਂ ਉਦੋਂ ਵੀ ਪਹਿਲਾਂ ਕਿਸਾਨ ਵੀਰਾਂ ਨੇ ਕਈਆਂ ਨੇ ਬਿਜਾਈ ਕਰਤੀ ਆ, ਉਹਦੇ ਵਿੱਚ ਕਿਸਾਨ ਵੀਰੋ ਰਿਸਕ ਬਣ ਜਾਂਦਾ, ਝਾੜ ਦਾ ਵੀ ਰਿਸਕ ਆ, ਕੁਆਲਿਟੀ ਦਾ ਵੀ ਰਿਸਕ ਹੈ। ਸੋ ਇਹ ਗੱਲ ਦਾ ਜਿਹੜਾ ਆਪਾਂ ਨੂੰ ਖਾਸ ਖਿਆਲ ਰੱਖਣਾ ਚਾਹੀਦਾ। ਬਾਸਮਤੀ ਦਾ ਆਪਾਂ ਨੂੰ ਰੇਟ, ਬਾਸਮਤੀ ਦੀ ਮੰਗ ਹੈ ਜਿਹੜੀ ਉਹ ਸਾਰੀ ਦੀ ਸਾਰੀ ਇਹਦੀ ਕੁਆਲਿਟੀ 'ਤੇ ਟਿਕੀ ਹੋਈ ਹੈ, ਇਹ ਆਪਣੀ ਜ਼ਿੰਮੇਵਾਰੀ ਆ। ਖਾਸ ਨੁਕਤਾ ਕੀ ਹੈ ਕਿ ਬਾਸਮਤੀ ਦੀ ਜੇ ਟਰਾਂਸਪਲਾਂਟਿੰਗ, ਪਨੀਰੀ ਦੀ ਬਿਜਾਈ ਅਤੇ ਟਰਾਂਸਪਲਾਂਟਿੰਗ ਸਹੀ ਸਮੇਂ 'ਤੇ ਹੋ ਜੇ ਨਾ, ਖਾਦ ਖੁਰਾਕ ਦੀ ਇਹਨੂੰ ਕੋਈ ਵੱਡੀ ਜ਼ਰੂਰਤ ਹੈ ਨਹੀਂ। ਖਾਦ ਖੁਰਾਕ ਹੈ ਜਿਹੜੀ ਖਾਸ ਤੌਰ 'ਤੇ ਜਿਵੇਂ ਆਪਾਂ ਯੂਰੀਆ ਕਹਿ ਲਈਏ, ਨਾਈਟ੍ਰੋਜਨ ਕਹਿ ਲਈਏ ਨਾ, ਇਹ ਆਪਾਂ ਜੇ ਵੱਧ ਦੇਵਾਂਗੇ ਤਾਂ ਉਹਦੇ ਵਿੱਚ ਫਿਰ ਇਹਦੀ ਫਲਾਵਟ ਉਚਾਈ ਵੱਧਦੀ ਹੈ, ਡਿੱਗ ਪੈਂਦੀ, ਕੁਆਲਿਟੀ ਖਰਾਬ ਹੁੰਦੀ ਹੈ, ਝਾੜ ਵੀ ਘੱਟਦਾ। ਦੂਸਰੀ ਗੱਲ ਜਿਹੜੀ ਇਹਦੀ ਪਨੀਰੀ ਹੈ, ਪੰਜ ਤੋਂ ਛੇ ਪੱਤੇ ਜਦੋਂ ਨਿਕਲ ਆਏ ਪਨੀਰੀ ਦੇ, ਸਮਝ ਲਓ ਵੀ ਪੱਚੀ ਤੋਂ ਤੀਹ ਦਿਨ, ਉਹ ਸਮੇਂ ਜਿਹੜੀ ਪਨੀਰੀ ਆਪਾਂ ਖੇਤ ਦੇ ਵਿੱਚ ਪੱਟ ਕੇ ਲਾ ਦੇਣੀ। ਜੇ ਪਨੀਰੀ ਵੱਡੀ ਉਮਰ ਦੀ ਹੋ ਜੇ ਤਾਂ ਇਹਦੀ ਪਨੀਰੀ ਨੂੰ ਪੈ ਜਾਂਦੀਆਂ ਗੰਢਾਂ, ਫਿਰ ਸ਼ਾਖਾ ਘੱਟ ਫੁੱਟਦੀਆਂ ਅਤੇ ਝਾੜ ਘੱਟਦਾ ਸਿੱਧਾ ਸਿੱਧਾ। ਫਿਰ ਆਪਾਂ ਜੇ ਕਈ ਵਾਰ ਪਨੀਰੀ ਬੁੱਢੀ ਲਾਵਾਂਗੇ, ਫਿਰ ਉਹਨੂੰ 'ਚ ਯੂਰੀਆ ਵੱਧ ਪਾਵਾਂਗੇ, ਉਹ ਚੀਜ਼ ਵੀ ਜਿਹੜੀ ਨੁਕਸਾਨ ਕਰੂਗੀ। ਪੂਸਾ ਬਾਸਮਤੀ ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਸੀ ਐਸ ਆਰ ਤੀਹ, ਇਹਨਾਂ ਦੀ ਕੋਸ਼ਿਸ਼ ਕਰੋ ਪੱਚੀ ਅਠਾਈ ਦਿਨ ਦੀ ਪਨੀਰੀ ਆਪਾਂ ਤਿਆਰ ਕਰਕੇ ਖੇਤ ਦੇ ਵਿੱਚ ਲਾ ਦਈਏ। ਅਤੇ ਬੀਜ ਸੋਧ ਬਾਰੇ ਮੈਂ ਬਸ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਦੇਣੀ, ਨਾਲ ਨਾਲ ਜਿਹੜੀ ਅਪਡੇਟ ਤੁਹਾਨੂੰ ਦਿੰਦੇ ਰਹਿਣਾ। ਹੁਣ ਆਪਦੇ ਕਿਰ ਕਿਰਪਾ ਕਰਕੇ ਆਪਦੇ ਜਿਹੜੇ ਕੀਮਤੀ ਸਵਾਲ ਆ ਜਾਂ ਸੁਝਾਅ ਜਾਂ ਕੋਈ ਤੁਹਾਡਾ ਤਜਰਬਾ, ਉਹ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਹੋਰ ਕਿਸਾਨ ਵੀਰਾਂ ਨੂੰ ਪਤਾ ਲੱਗਦਾ। ਇੱਕ ਦੂਜੇ ਦੇ ਸਵਾਲਾਂ ਦੇ ਤੁਸੀਂ ਜਵਾਬ ਵੀ ਦੇ ਦਿੰਦੇ, ਬਹੁਤ ਦੇਖ ਕੇ ਇਹ ਵਧੀਆ ਚੀਜ਼ ਲੱਗਦੀ ਹੈਗੀ ਆ। ਅਤੇ ਖਾਸ ਖਿਆਲ ਆਪਾਂ ਇਹ ਰੱਖਣਾ ਕਿ ਆਪਾਂ ਪਨੀਰੀ ਦੀ ਬਿਜਾਈ 'ਚ ਬਹੁਤੀ ਕਾਹਲ ਨਹੀਂ ਕਰਨੀ, ਅਗੇਤ ਨਹੀਂ ਕਰਨੀ, ਉਹ ਚੀਜ਼ ਆਪਣੇ ਖਿਲਾਫ ਭੁਗਤੂਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।